ਸਾਰਿਆਂ نوں ست ਸ੍ਰੀ ਅਕਾਲ, ਨਮਸਕਾਰ, ਆਦਾਬ। اج ਸਾਰੀ ਦੁਨੀਆ ਆਪਣੀ ਮਾਂ ਬੋਲੀ ਦਿਵਸ ਮਨਾ ਰਹੀ ਆ। ਸਾਡੀ ਮਾਂ ਬੋਲੀ ਪੰਜਾਬੀ ਆ। ਅਸੀਂ ਪੰਜਾਬੀ ਵੀ ਇਹ ਸਾਰੇ ਜੇਹੜੇ ਆ ਅੱਜ ਆਪਣੀ ਮਾਂ ਬੋਲੀ, ਜੇਹੜੀ ਅਸੀਂ ਮਾਂ ਦੀਆਂ ਲੋਰੀਆਂ ਚੋਂ ਸਿੱਖੀ ਆ, ਅਸੀਂ ਆਪਣੀ ਮਾਂ ਤੋਂ ਸਿੱਖੀ ਆ ਮਾਂ ਬੋਲੀ, ਅੱਜ ਅਸੀਂ ਸਾਰੀ ਜੇਹੜੇ ਆ ਪੰਜਾਬੀ ਉਹ ਮਨਾ ਰਹੇ ਆ। ਜੇਹੜਾ ਮੇਰੀ ਗਲ ਦਾ ਵਿਸ਼ਾ ਆ, ਉਹ ਇਹ ਆ ਬਈ ਜੇਹੜੀਆਂ ਕੌਮਾਂ ਨੇ ਦੁਨੀਆ 'ਚ ਤਰੱਕੀ ਕੀਤੀ ਆ, ਉਹਨਾਂ ਨੇ ਆਪਣੀ ਮਾਂ ਬੋਲੀ ਦੇ ਸਿਰ ਤੇ ਤਰੱਕੀ ਕੀਤੀ ਆ। ਜੇ ਮਾਂ ਬੋਲੀ ਦੇ ਵਿੱਚ ਤੁਹਾਡੀ ਪੜ੍ਹਾਈ ਆ, ਮਾਂ ਬੋਲੀ 'ਚ ਤੁਹਾਡੀ ਤਕਨੀਕ ਆ, ਮਾਂ ਬੋਲੀ 'ਚ ਤੁਹਾਡੀ ਖੋਜ ਆ, ਉਹ ਬੰਦੇ ਨੂੰ ਵੱਧ ਸਮਝ ਆਉਂਦੀ ਆ। ਅੱਜ ਤੁਸੀਂ ਦੇਖਦੇ ਆ ਜਿੱਦਾਂ ਰਸ਼ੀਆ ਆ, ਜਰਮਨ ਆ, ਫਰਾਂਸ ਆ, ਜਪਾਨ ਆ, ਅਮਰੀਕਾ ਆ, ਇਹਨਾਂ ਲੋਕਾਂ ਨੇ ਤਰੱਕੀ ਦਾ ਰਾਜ਼ ਕੀ ਆ? ਇਹਨਾਂ ਨੇ ਜੇਹੜੀ ਪੜ੍ਹਾਈ ਕਰਾਈ ਆ, ਉਹ ਆਪਣੀ ਮਾਂ ਬੋਲੀ 'ਚ ਕਰਾਈ ਆ। ਤੁਸੀਂ ਦੇਖਿਆ ਹੋਣਾ ਬਈ ਜੇ ਰਸ਼ੀਆ ਦਾ ਮੁਖੀ ਕਿਤੇ ਬੋਲਦਾ, ਉਹ ਅੰਗਰੇਜ਼ੀ 'ਚ ਨਹੀਂ ਬੋਲਦਾ, ਉਹ ਆਪਣੀ ਭਾਸ਼ਾ 'ਚ ਬੋਲਦਾ, ਬਾਕੀ ਉਹਦੇ ਅਨੁਵਾਦ ਜੇਹੜਾ ਆ ਉਹ ਹੋ ਜਾਂਦਾ। ਇੱਦਾਂ ਹੀ ਜਰਮਨ ਆ। ਤੇ ਮੇਰਾ ਖਿਆਲ ਆ ਬਈ ਅਸੀਂ ਪੰਜਾਬੀ ਦੇ ਵਿੱਚ ਜਿੱਡਾ ਸਾਡਾ ਅਮੀਰ ਵਿਰਸਾ, ਜਦੋਂ ਅਸੀਂ ਦੇਖਦੇ ਹਾਂ ਪਿੱਛੋਂ ਸਿੰਧ ਘਾਟੀ ਦੀ ਸੱਭਿਅਤਾ ਤੋਂ ਲੈ ਕੇ ਹੁਣ ਤਾਈਂ ਜਿੰਨਾ ਸਾਡਾ ਜ਼ਰਖੇਜ਼ ਖਿੱਤਾ ਆ ਔਰ ਜਿੰਨੇ ਪੰਜਾਬੀ ਸਿਆਣੇ ਆ, ਅਸੀਂ ਜਿਸ ਤਰੀਕੇ ਨਾਲ ਆਪਣੀ ਮਾਂ ਬੋਲੀ ਨੂੰ ਆਪਣੀ ਵਿੱਦਿਆ ਦਾ ਹਿੱਸਾ ਬਣਾਉਣਾ ਸੀ, ਜੇਹੜੀ ਅਕੈਡਮਿਕ ਪੜ੍ਹਾਈ ਦਾ ਹਿੱਸਾ ਬਣਾਉਣਾ ਸੀ, ਆਪਣੀ ਅਦਾਲਤੀ ਭਾਸ਼ਾ ਬਣਾਉਣੀ ਸੀ। ਤੁਸੀਂ ਦੇਖੋ, ਅੱਜ ਪੰਜਾਬ ਦੇ ਵਿੱਚ ਅਦਾਲਤਾਂ 'ਚ ਅੰਗਰੇਜ਼ੀ ਭਾਸ਼ਾ 'ਚ ਜੇਹੜੀ ਆ ਉਹ ਸਾਰੀ ਪ੍ਰੋਸੀਡਿੰਗ ਹੁੰਦੀ ਆ। ਇਹ ਪੰਜਾਬੀ 'ਚ ਕਦੋਂ ਹੋਊਗੀ? ਮੈਂ ਅੱਜ ਇਹ ਮੰਗ ਕਰਦਾ ਪੰਜਾਬ ਸਰਕਾਰ ਤੋਂ, ਭਗਵੰਤ ਮਾਨ ਦੀ ਸਰਕਾਰ ਤੋਂ, ਵੀ ਜਿੰਨੀ ਪ੍ਰੋਸੀਡਿੰਗ ਆ ਜ਼ਿਲ੍ਹਾ ਪੱਧਰ ਤੇ ਤਾਂ ਘੱਟੋ ਘੱਟ ਉਹ ਪੰਜਾਬੀ 'ਚ ਸ਼ੁਰੂ ਹੋਵੇ, ਪੰਜਾਬੀ 'ਚ ਬਹਿਸ ਹੋਵੇ, ਪਰ ਇਹ ਅਜੇ ਨਹੀਂ ਹੋ ਸਕਿਆ। ਜੇਹੜੀ ਆ ਸਰਕਾਰੀ ਕੰਮਕਾਜ ਦੇ ਵਿੱਚ ਵੀ ਜੇਹੜੀ ਇਹ ਭਾਸ਼ਾ ਦੀ ਵਰਤੋਂ ਹੋਵੇ। ਅਸੀਂ ਜੇਹੜੀ ਆ ਸਾਇੰਸ ਦੀ ਪੜ੍ਹਾਈ ਕਿੱਦਾਂ ਪੰਜਾਬੀ 'ਚ ਸ਼ੁਰੂ ਕਰਾਈਏ, ਇਹ ਵੀ ਇਹ ਵਿਸ਼ੇ ਆ। ਮੈਂ ਅੱਜ ਜਿੱਥੇ ਸਾਰੇ ਪੰਜਾਬੀਆਂ ਨੂੰ, ਦੁਨੀਆ ਅੰਦਰ 12 ਕਰੋੜ ਬੰਦਾ ਪੰਜਾਬੀ ਬੋਲਦਾ ਤੇ ਪੰਜਾਬੀ ਭਾਰਤ ਦੀ ਰਾਸ਼ਟਰੀ ਭਾਸ਼ਾ ਆ।
ਰਾਸ਼ਟਰੀ ਇੱਕ ਭਾਸ਼ਾ ਨਹੀਂ ਗੀ, ਬਹੁਤ ਸਾਰੀਆਂ ਭਾਸ਼ਾ ਆ, ਹਿੰਦੀ ਸਮੇਤ। ਕਈਆਂ ਨੂੰ ਭੁਲੇਖਾ ਆ ਵੀ ਹਿੰਦੀ ਰਾਸ਼ਟਰੀ ਭਾਸ਼ਾ ਆ, ਪੰਜਾਬੀ ਵੀ ਰਾਸ਼ਟਰੀ ਭਾਸ਼ਾ ਆ। ਇਸ ਕਰਕੇ ਮੈਂ ਪੰਜਾਬੀਆਂ ਨੂੰ ਅੱਜ ਜਿੱਥੇ ਮਾਂ ਬੋਲੀ ਦਿਵਸ ਤੇ ਸ਼ੁਭ ਕਾਮਨਾਵਾਂ ਦਿੰਦਾ, ਉੱਥੇ ਨਾਲ ਇਹ ਵੀ ਅਪੀਲ ਕਰਦਾ ਵੀ ਅਸੀਂ ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ ਆਪਣੇ ਹਰ ਹੀਲੇ ਯਤਨ ਮਾਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ।